ਉਹ ਕਹਿੰਦਾ ਬਾਬੇ ਦੀ ਰਬਾਬ ਵਿੱਚ ਇੱਕ ਚੌਥਾ ਪਰਦਾ ਹੋਰ ਹੈ, ਜਿਹੜਾ ਬਾਬੇ ਕੋਲ ਸੀ, ਕਿਸੇ ਹੋਰ ਕੋਲ ਨਹੀਂ। ਮਹਿਫਲਾਂ ਹਸਾਈਆਂ ਜਾਂਦੀਆਂ ਨੇ, ਰਵਾਏ ਜਾਂਦੇ ਨੇ, ਸਵਾਏ ਜਾਂਦੇ ਨੇ। ਗੁਰੂ ਨਾਨਕ ਸਾਹਿਬ ਦੀ ਰਬਾਬ ਵਿੱਚ ਇੱਕ ਚੌਥਾ ਪਰਦਾ ਸੀ, ਜਿਹੜਾ ਕਰੋੜਾਂ ਜਨਮਾਂ ਦੇ ਸੁੱਤੇ ਹੋਏ ਮਨਾਂ ਨੂੰ ਜਗਾ ਸਕਦਾ ਸੀ। ਉਹਨਾਂ ਨੇ ਜਗਾਇਆ ਹੈ। ਮਹਾਰਾਜ ਕਹਿੰਦੇ, ਜਿਨ੍ਹਾਂ ਦੇ ਅੰਦਰ ਕੋਮਲਤਾ ਹੈ, ਕਰੁਣਾ ਹੈ, ਦਿਆਲਤਾ ਹੈ, ਰੂਹਾਨੀਅਤ ਹੈ, ਪਰਮੇਸ਼ਵਰ ਦਾ ਨਾਮ ਹੈ, ਜਿਨ ਪਟ ਅੰਦਰ ਬਾਹਰ ਗੁੱਦੜ, ਜੇ ਉਹਨਾਂ ਨੇ ਬਾਹਰ ਗੋਦੜੀ ਪਾਟੀਆਂ ਲੀਰਾਂ ਵੀ ਪਾਈਆਂ, ਉਹ ਵੀ ਸਵੀਕਾਰ ਹੈ। ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ, ਤਿਨ ਨੇਹੁ ਲੱਗਾ ਰੱਬ ਸੇਤੀ ਦੇਖਣੈ ਵਿਚਾਰ। ਰੰਗ ਹੱਸੈ, ਬੜੇ ਸੌਖੇ ਅਰਥ ਨੇ। ਰੰਗ ਦਾ ਅਰਥ ਹੈ ਪ੍ਰੇਮ। ਪ੍ਰੇਮ 'ਚ ਹੀ ਹੱਸਦੇ ਨੇ, ਪ੍ਰੇਮ 'ਚ ਰੋਂਦੇ ਨੇ। ਤੇ ਸੱਚ ਇਹ ਵੇ, ਉਹ ਗੋਦੜੀ ਪਾਣ ਵਾਲਿਆਂ ਨੂੰ ਵੱਡੇ ਤੋਂ ਵੱਡੇ ਬੰਦੇ ਦੀ ਵੀ ਪਰਵਾਹ ਨਹੀਂ। ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ, ਤਿਨ ਨੇਹੁ ਲੱਗਾ ਰੱਬ ਸੇਤੀ ਦੇਖਣੈ ਵਿਚਾਰ। ਰੰਗ ਹੱਸੈ, ਰੰਗ ਰੋਵੈ, ਚੁੱਪ ਭੀ ਕਰ ਜਾਹੇ, ਪਰਵਾਹ ਨਾਹੀ ਕਿਸੈ ਕੇਰੀ ਬਾਝ ਸੱਚੇ ਨਾਹ। ਨਾਹ ਦਾ ਅਰਥ ਤੇ ਖਸਮ ਹੈ। ਨਾਹ ਦਾ ਅਰਥ ਨੈਗੇਟਿਵ ਨਹੀਂ। ਨਾਹ, ਨੰਨੇ ਕੰਨਾ ਹਾ, ਨਾਹ। ਪਰਮਾਤਮਾ ਤੋਂ ਬਿਨਾ ਉਹਨਾਂ ਨੂੰ ਕਿਸੇ ਦੀ ਪਰਵਾਹ ਨਹੀਂ। ਮੈਂ ਆਪ ਨੂੰ ਬੇਨਤੀ ਕਰਨ ਲੱਗਾ ਕਿ ਉਹ ਬੰਦਾ ਹਕੀਮ ਫਰਾਬੀ ਆਬੂ ਨਸਰ ਉਸ ਅਮੀਰ ਦੇ ਘਰ 'ਚ ਬਿਨਾਂ ਬੁਲਾਇਆਂ ਚਲਾ ਗਿਆ। ਉਹਦੇ ਕੱਪੜੇ, ਉਹਦੇ ਉਲਝੀ ਹੋਈ ਦਾੜ੍ਹੀ ਦੇ ਕੇਸ, ਉਹਨੂੰ ਵੇਖ ਕੇ ਲੋਕ ਹੱਸਣ ਲੱਗ ਪਏ, ਉਹਦਾ ਮਜ਼ਾਕ ਉਡਾਣ ਲੱਗੇ। ਉਹਨੇ ਉਸ ਵਕਤ ਕੀ ਕੀਤਾ? ਆਪਣੀ ਬਗਲ ਵਿੱਚੋਂ ਸਾਜ਼ ਕੱਢਿਆ। ਉਹਨੇ ਸਾਜ਼ ਸੁਰ ਦੱਬ ਕੇ ਗਾਇਆ ਤੇ ਉਹਦੇ ਗਾਉਣ ਦੀ ਤਸੀਰ ਇੰਨੇ ਕਮਾਲ ਦੀ ਸੀ ਜੀ, ਬੜਾ ਜ਼ਬਰਦਸਤ ਉਹ ਗਾਉਂਦਾ ਸੀ। ਉਹਨੇ ਇੰਨੇ ਕਮਾਲ ਦਾ ਗਾਇਆ, ਪੂਰੀ ਦੀ ਪੂਰੀ ਜਿਹੜੀ ਮਹਿਫਲ ਸੀ, ਪੂਰੀ ਦੀ ਪੂਰੀ ਮਜਲਿਸ, ਸਾਰੇ ਬੰਦੇ ਉੱਚੀ ਉੱਚੀ ਹੱਸਣ ਲੱਗ ਪਏ, ਕਿਉਂਕਿ ਸ਼ਬਦ 'ਚ ਬੜੀ ਤਾਕਤ ਹੈ ਜੀ। ਇਹ ਭਾਈ ਸਾਹਿਬ ਬੈਠੇ ਆ, ਨੌ ਰਸ ਤਾਂ ਕਵਿਤਾ ਦੇ ਕਹਿੰਦੇ, ਹੁਣ ਵੈਸੇ 11 ਕਹਿਣ ਲੱਗ ਪਿਆ ਹੁਣ, ਹੁਣ ਜਿਹੜੀ ਖੋਜ ਹੋ ਰਹੀ ਹੈ। ਹੁਣ ਸ਼ਬਦ 'ਚ ਕਿੰਨੀ ਤਾਕਤ ਹੈ। ਮੈਂ ਸ਼ਬਦ ਬੋਲ ਰਿਹਾ, ਆਪ ਹੱਸ ਵੀ ਸਕਦੇ ਹੋ, ਮੈਂ ਸ਼ਬਦਾਂ ਨਾਲ ਰਵਾ ਵੀ ਸਕਣਾ, ਆਪ ਸ਼ਬਦ ਸੁਣ ਕੇ ਕ੍ਰੋਧਿਤ ਵੀ ਹੋ ਸਕਦੇ ਹੋ। ਹੋ ਸਕਦਾ ਮੇਰੇ ਤੋਂ ਕੋਈ ਲਫ਼ਜ਼ ਮਾੜਾ ਬੋਲਿਆ ਜਾਏ, ਮੇਰੇ ਨਾਲ ਤੁਸੀਂ ਹੇਟ ਵੀ ਕਰਨ ਲੱਗ ਪਓ, ਕਿਉਂਕਿ ਸ਼ਬਦ 'ਚ ਬੜੀ ਵੱਡੀ ਤਾਕਤ ਹੈ ਜੀ। ਸ਼ਬਦ ਤੋੜ ਵੀ ਦਿੰਦਾ ਹੈ ਤੇ ਸ਼ਬਦ ਕਈ ਜਨਮਾਂ ਦੇ ਵਿਛੜਿਆ ਹੋਇਆਂ ਨੂੰ ਜੋੜ ਵੀ ਦਿੰਦਾ ਹੈ। ਸ਼ਬਦ 'ਚ ਤਾਕਤ ਹੈ। ਮੈਂ ਅਰਜ਼ ਕਰਾਂ, ਉਹਨੇ ਸਾਜ਼ ਨਾਲ ਗਾਇਆ ਤੇ ਸਾਰੀ ਦੀ ਸਾਰੀ ਮਹਿਫਲ ਜਿਹੜੀ ਸੀ ਉੱਚੀ ਉੱਚੀ ਹੱਸਣ ਲੱਗ ਪਈ। ਉਹਨੇ ਕੁਝ ਸਮਾਂ ਹਸਾਇਆ, ਉਸ ਤੋਂ ਬਾਅਦ ਉਹਨੇ ਪਰਦਾ ਬਦਲਿਆ, ਸੁਰ ਬਦਲੀ, ਸਾਰੀ ਦੇ ਸਾਰੇ ਲੋਕ ਰੋਣ ਲੱਗ ਪਏ ਜੀ। ਉਹਦੇ ਇੰਨਾ ਜ਼ਬਰਦਸਤ ਗਾਉਣ ਦੀ ਤਸੀਰ, ਜਿਹੜੇ ਹੱਸਦੇ ਸਨ ਉਹ ਸਾਰੇ ਰੋਣ ਲੱਗ ਪਏ, ਉੱਚੀ ਉੱਚੀ ਰੋਣ ਲੱਗ ਪਏ, ਜਿਵੇਂ ਕਿਸੇ ਦੀ ਮੌਤ ਹੋ ਗਈ ਹੋਵੇ। ਉਹਨੇ ਤੀਸਰਾ ਕੰਮ ਕੀ ਕੀਤਾ? ਤੀਸਰਾ ਪਰਦਾ ਬਦਲ ਕੇ ਜਦੋਂ ਗਾਇਆ, ਸਾਰੇ ਦੇ ਸਾਰੇ ਸੌਂ ਗਏ, ਸਾਰੇ ਸੌਂ ਗਏ। ਜਦੋਂ ਸਾਰੇ ਸੌਂ ਗਏ, ਬੱਚੇ, ਬਜ਼ੁਰਗ, ਉਹਨੇ ਫਿਰ ਕਾਗਜ਼ ਕੱਢਿਆ। ਲਫ਼ਜ਼ ਤਾਂ ਫਾਰਸੀ ਦੇ ਨੇ, ਪਰ ਉਹਨੂੰ ਉਰਦੂ ਵਿੱਚ ਲਿਖਿਆ ਗਿਆ ਕਿ आपने हकीम फराबी से मिलना था, वो आया, आपने मजाक उड़ाया। ਸੁਣਿਓ, आपने हकीम फराबी से मिलना था, वो आया, आपने मजाक उड़ाया, हकीम तुमको हंसा के, रुला के और सुला के जा रहा है। ਫਿਰ ਸੁਣਿਓ ਕਿ ਪੰਜਾਬੀ ਚ, ਤੁਸੀਂ ਮਜ਼ਾਕ ਉਡਾਇਆ, ਤੁਹਾਨੂੰ ਹਕੀਮ ਹਸਾ ਕੇ, ਰਵਾ ਕੇ ਤੇ ਸੁਆ ਕੇ ਜਾ ਰਿਹਾ ਹੈ। ਡਾਕਟਰ ਬਲਬੀਰ ਸਿੰਘ ਕਹਿੰਦੇ ਨੇ, ਉਹਦੇ ਵਾਜੇ 'ਚ ਸਿਰਫ ਤਿੰਨ ਪਰਦੇ ਸਨ। ਉਹਦੀ ਗਾਇਕੀ ਦੀ ਤਸੀਰ ਸਿਰਫ ਤਿੰਨ ਚੀਜ਼ਾਂ ਪੈਦਾ ਕਰ ਸਕਦੀ ਸੀ। ਉਹ ਕਿਸੇ ਵੀ ਮਹਿਫਲ ਨੂੰ ਹਸਾ ਸਕਦਾ ਸੀ, ਕਿਸੇ ਵੀ ਮਜਲਿਸ ਨੂੰ ਰਵਾ ਸਕਦਾ ਸੀ, ਕਿਸੇ ਵੀ ਮਜਲਿਸ ਨੂੰ ਸਵਾ ਸਕਦਾ ਸੀ। ਭਾਈ ਸਾਹਿਬ ਫਿਰ ਗੱਲ ਕਰ ਰਹੇ ਸਨ ਰਬਾਬ ਦੀ। ਉਹ ਕਹਿੰਦਾ, ਬਾਬੇ ਦੀ ਰਬਾਬ ਵਿੱਚ ਇੱਕ ਚੌਥਾ ਪਰਦਾ ਹੋਰ ਹੈ, ਜਿਹੜਾ ਬਾਬੇ ਕੋਲ ਸੀ, ਕਿਸੇ ਹੋਰ ਕੋਲ ਨਹੀਂ। ਮਹਿਫਲਾਂ ਹਸਾਈਆਂ ਜਾਂਦੀਆਂ ਨੇ, ਰਵਾਏ ਜਾਂਦੇ ਨੇ, ਸਵਾਏ ਜਾਂਦੇ ਨੇ। ਗੁਰੂ ਨਾਨਕ ਸਾਹਿਬ ਦੀ ਰਬਾਬ ਵਿੱਚ ਇੱਕ ਚੌਥਾ ਪਰਦਾ ਸੀ, ਜਿਹੜਾ ਕਰੋੜਾਂ ਜਨਮਾਂ ਦੇ ਸੁੱਤੇ ਹੋਏ ਮਨਾਂ ਨੂੰ ਜਗਾ ਸਕਦਾ ਸੀ। ਉਹਨਾਂ ਨੇ ਜਗਾਇਆ ਹੈ।